Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾਂ, ਘਰ ਪਹਿਲਾ ਚਉਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਨਮੁਖ ਸਿੱਖਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਦੁੱਖਾਂ ਨੂੰ ਭੰਨਣ ਵਾਲਾ, ਭੈ ਨੂੰ ਖੰਡਨ ਵਾਲਾ ਕੌਣ ਹੈ ਅਤੇ ਅਸੀਂ ਉਸ ਦੇ ਵਿੱਚ ਮਨ ਨੂੰ ਕਿਵੇਂ ਲਾਉਣਾ ਕਰੀਏ? ਤਾਂ ਸੁਣ ਕਰਕੇ ਸਤਿਗੁਰੂ ਜੀ ਆਪਣੀ ਅਵਸਥਾ ਦੱਸਦੇ ਹੋਏ ਸਿੱਖਾਂ ਤਾਈਂ ਉਪਦੇਸ਼ ਦਿੰਦਿਆਂ ਘਰ ਪਹਿਲੇ ਸੁਰਤਾਲ ਦੇ ਵਿੱਚ ਚੌਪਦੇ ਚਾਰ ਪਦਿਆਂ ਵਾਲਾ ਸ਼ਬਦ ਉਚਾਰਨ ਕਰਦੇ ਹਨ। ਸਤਿਗੁਰੂ ਜੀ ਮੰਗਲ ਕਰਦੇ ਹਨ, ਇੱਕ ਅਦਵੈਤ ਸਰੂਪ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਕਰਕੇ ਪਾਇਆ ਜਾਂਦਾ ਹੈ। ਭਵ ਖੰਡਨ ਦੁਖ ਭੰਜਨ ਸੁਆਮੀ ਭਗਤ ਵਛਲ ਨਿਰੰਕਾਰੇ। ਜੰਮਣ ਮਰਨ ਦੇ ਭਵ ਡਰ ਨੂੰ ਖੰਡਨ ਨਾਸ਼ ਕਰਨ ਵਾਲਾ, ਸੰਸਾਰ ਅਗਿਆਨ ਨਰਕ ਆਦਿ ਦੇ ਦੁੱਖ ਕਸ਼ਟਾਂ ਨੂੰ ਭੰਨਣ ਵਾਲਾ ਸਰਬ ਦਾ ਸੁਆਮੀ ਮਾਲਕ ਪਰਮੇਸ਼ਰ ਹੀ ਹੈ, ਜੋ ਭਗਤ ਭਗਤੀ ਕਰਨ ਵਾਲਿਆਂ ਨਾਲ ਪਿਆਰ ਕਰਨ ਵਾਲਾ ਤੇ ਨਿਰੰਕਾਰੇ ਮਾਇਕੀ ਆਕਾਰਾਂ ਤੋਂ ਰਹਿਤ ਹੈ। ਕੋਟ ਅਪਰਾਧ ਮਿਟੇ ਖਿਨ ਭੀਤਰ ਜਾਂ ਗੁਰਮੁਖ ਨਾਮ ਸਮਾਰੇ। ਜਦੋਂ ਗੁਰਮੁਖ ਬਣ ਕੇ ਸਤਿਗੁਰਾਂ ਦੇ ਮੁਖਾਰਬਿੰਦ ਤੋਂ ਪਰਮੇਸ਼ਰ ਦਾ ਨਾਮ ਸੁਣ ਕੇ ਸਮਾਰੇ ਯਾਦ ਕੀਤਾ, ਤਦੋਂ ਇੱਕ ਖਿਨ ਛਿਨ ਭੀਤਰ ਵਿੱਚ ਹੀ ਕਰੋੜਾਂ ਅਪਰਾਧ ਗੁਨਾਹ ਮਿਟ ਗਏ। ਮੇਰਾ ਮਨ ਲਾਗਾ ਹੈ RAM ਪਿਆਰੇ। ਹੇ ਭਾਈ, ਸਾਡਾ ਮਨ ਚਿੱਤ ਤਾਂ ਪਿਆਰੇ RAM ਪਰਮੇਸ਼ਰ ਦੇ ਨਾਮ ਵਿੱਚ ਲੱਗਾ ਹੋਇਆ ਹੈ। ਦੀਨ ਦਿਆਲ ਕਰੀ ਪ੍ਰਭ ਕਿਰਪਾ, ਵਸ ਕੀਨੇ ਪੰਚ ਦੂਤਾਰੇ ਰਹਾਉ। ਦੀਨ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਪ੍ਰਭ waheguru ਨੇ ਕਿਰਪਾ ਦਇਆ ਦ੍ਰਿਸ਼ਟੀ ਕੀਤੀ ਹੈ ਅਤੇ ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੂਤ ਆਰੇ ਤੋਂ ਭਾਵ ਦੂਤ ਆਰੇ ਆਰੇ ਦੁਸ਼ਮਣੀ ਕਰਨ ਵਾਲੇ ਦੂਤ ਮੇਰੇ ਵਸ ਅਧੀਨ ਕਰ ਦਿੱਤੇ ਹਨ। ਰਹਾਉ ਵਿਸਰਾਮ ਦੇ ਕੇ ਕਿਰਪਾ ਕਰ ਰਹੇ ਸਤਿਗੁਰੂ ਜੀ। ਤੇਰਾ ਥਾਨ ਸੁਹਾਵਾ ਰੂਪ ਸੁਹਾਵਾ, ਤੇਰੇ ਭਗਤ ਸੋਹੈ ਦਰਬਾਰੇ।
ਹੇ waheguru, ਤੁਹਾਡਾ ਸਾਧ ਸੰਗਤ ਤੁਰੀਆ ਪਦ ਰੂਪੀ ਥਾਂ ਸੁਹਾਵਾ ਸ਼ੋਭਨੀਕ ਹੈ। ਆਪ ਜੀ ਦਾ ਸਤ ਚੇਤਨ ਆਨੰਦ ਰੂਪ ਵੀ ਬੜਾ ਸ਼ੋਭਨੀਕ ਹੈ। ਤੇਰੇ ਭਗਤ ਤੁਹਾਡੇ ਸੱਚਖੰਡ ਰੂਪੀ ਦਰਬਾਰੇ ਵਿੱਚ ਸ਼ੋਭਦੇ ਹਨ। ਤੁਹਾਡਾ ਸ੍ਰੀ ਹਰਿਮੰਦਰ ਸਾਹਿਬ ਰੂਪ ਥਾਂ ਵੀ ਸ਼ੋਭਨੀਕ ਹੈ। ਜਿਸ ਹਿਰਦੇ ਵਿੱਚ ਆਪ ਜੀ ਦੇ ਸਰੂਪ ਦੀ ਸਾਖਿਆਤਤਾ ਹੈ, ਉਹ ਹਿਰਦਾ ਵੀ ਸ਼ੋਭਨੀਕ ਹੈ। ਤੁਹਾਡੇ ਕਹੀਏ ਭਗਤ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਰਤਨ ਕਰਦੇ ਸੋਹੰਦੇ ਹਨ। ਸਰਬ ਜੀਆ ਕੇ ਦਾਤੇ ਸੁਆਮੀ, ਕਰ ਕਿਰਪਾ ਲੇਹੁ ਉਬਾਰੇ। ਹੇ ਸਰਬ ਸਾਰੇ ਜੀਵਾਂ ਦੇ ਦਾਤੇ ਸੁਆਮੀ ਮਾਲਕ ਪਰਮੇਸ਼ਰ ਜੀ, ਆਪ ਜੀ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਸਾਨੂੰ ਜੀਵਾਂ ਨੂੰ ਸੰਸਾਰ ਸਮੁੰਦਰ ਵਿੱਚ ਡੁੱਬਣ ਤੋਂ ਉਬਾਰੇ ਬਚਾ ਲਓ। ਤੇਰਾ ਵਰਨ ਨ ਜਾਪੈ ਰੂਪ ਨ ਲਖੀਐ, ਤੇਰੀ ਕੁਦਰਤ ਕੌਣ ਵਿਚਾਰੇ। ਹੇ waheguru, ਤੁਹਾਡਾ ਚਾਰੇ ਵਰਨਾ ਖੱਤਰੀ ਬ੍ਰਾਹਮਣ ਸੂਦ ਵੈਸ, ਇਹਨਾਂ ਵਿੱਚੋਂ ਕੋਈ ਵੀ ਵਰਨ ਨਹੀਂ ਜਾਣਿਆ ਜਾਂਦਾ। ਕਾਲਾ ਪੀਲਾ ਆਦਿ ਰੰਗ ਵਰਨ ਵੀ ਨਹੀਂ ਜਾਣਿਆ ਜਾਂਦਾ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਨ ਜਿਹੇ, ਕਿਸੇ ਪਾਸੋਂ ਆਪ ਜੀ ਦਾ ਕੋਈ ਰੂਪ ਆਕਾਰ ਵੀ ਨਹੀਂ ਜਾਣੀਦਾ, ਭਾਵ ਕਥਨ ਨਹੀਂ ਕੀਤਾ ਜਾ ਸਕਦਾ। ਅਤੇ ਤੁਹਾਡੀ ਕੁਦਰਤ ਸ਼ਕਤੀ ਦੀ ਕਿਹੜਾ ਪੁਰਖ ਹੈ ਜੋ ਵਿਚਾਰ ਕਰ ਸਕਦਾ, ਭਾਵ ਕੋਈ ਨਹੀਂ ਕਰ ਸਕਦਾ। ਜਲ ਥਲ ਮਹੀਅਲ ਰਵਿਆ ਸਰਬ ਠਾਈ, ਅਗਮ ਰੂਪ ਗਿਰਧਾਰੇ। ਹੇ ਅਗਮ ਗਮਤਾ ਤੋਂ ਰਹਿਤ ਸਰੂਪ ਗਿਰਧਾਰੇ ਪਰਮੇਸ਼ਰ, ਤੂੰ ਆਪ ਹੀ ਜਲ ਪਾਣੀ ਵਾਲੀਆਂ ਥਾਵਾਂ, ਥਲ ਖੁਸ਼ਕ ਥਾਵਾਂ, ਮਹੀਅਲ ਮਹੀ ਧਰਤੀ ਦੇ ਤਲ ਉੱਤੇ ਅਲ ਆਕਾਸ਼ ਆਦਿਕ ਸਾਰਿਆਂ ਥਾਵਾਂ ਉੱਤੇ ਰਵਿਆ ਰਮਿਆ ਹੋਇਆ ਹੈ। ਹੇ ਪਰਮੇਸ਼ਰ, ਤੂੰ ਆਪ ਹੀ ਜਲ ਦੀ ਨਿਆਈ ਉੱਤਮ ਅਧਿਕਾਰੀ, ਥਲ ਦੀ ਨਿਆਈ ਪਦਾਰਥਾਂ ਦੀ ਇੱਛਾ ਕਰਨ ਵਾਲੇ ਕਨਿਸ਼ਟ ਅਧਿਕਾਰੀ ਤੇ ਬੁੱਧੀ ਰੂਪੀ ਧਰਤੀ ਦਾ ਮਹੀ ਭਾਵ ਸਾਖੀ ਰੂਪ ਹੋ ਕੇ ਹਿਰਦੇ ਰੂਪ ਆਕਾਸ਼ ਵਿੱਚ ਤੇ ਸਾਰੀਆਂ ਥਾਵਾਂ ਵਿੱਚ ਵਿਆਪਕ ਹੋ ਰਿਹਾ ਹੈ। ਕੀਰਤ ਕਰਹਿ ਸਗਲ ਜਨ ਤੇਰੀ, ਤੂੰ ਅਬਿਨਾਸੀ ਪੁਰਖ ਮੁਰਾਰੇ। ਸਾਰੇ ਭਗਤ ਤੁਹਾਡੀ ਕੀਰਤ ਮਹਿਮਾ ਨੂੰ ਕਥਨ ਕਰਦੇ ਹਨ। ਹੇ ਮੁਰਾਰੇ, ਮੁਰ ਦੈਂਤ ਦੇ ਵੈਰੀ ਭਾਵ ਮੁਰ ਦੈਂਤ ਨੂੰ ਨਾਸ਼ ਕਰਨ ਵਾਲੇ ਪਰਮੇਸ਼ਰ, ਤੂੰ ਅਬਿਨਾਸੀ ਨਾਸ਼ ਤੋਂ ਰਹਿਤ ਸਰਬ ਥਾਂ ਪੁਰਖ ਪੂਰਨ ਹੈ। ਮੁਰਾਰੇ ਮੁਰ ਹੰਕਾਰ ਆਦਿਕ ਨੂੰ ਬਿਰਤੀ ਅਰੂੜ ਹੋ ਕੇ ਆਰੇ ਨਾਸ਼ ਕਰਨ ਵਾਲਾ ਹੈ। ਜਿਉ ਭਾਵੈ ਤਿਉ ਰਾਖੋ ਸੁਆਮੀ, ਜਨ ਨਾਨਕ ਸਰਨ ਦੁਆਰੇ।
ਸਤਿਗੁਰੂ ਜੀ ਕਥਨ ਕਰਦੇ ਹਨ ਕਿ ਮੈਂ ਜਨ ਦਾਸ ਨੇ ਆਪ ਜੀ ਦੇ ਸੱਚਖੰਡ ਰੂਪੀ ਦਰਵਾਜ਼ੇ, ਗਿਆਨ ਰੂਪੀ ਦਰਵਾਜ਼ੇ ਦੀ ਸ਼ਰਨ ਓਟ ਲਈ ਹੈ। ਇਸ ਲਈ ਹੇ ਸੁਆਮੀ ਮਾਲਕ ਪਰਮੇਸ਼ਰ ਜੀ, ਜਿਵੇਂ ਆਪ ਜੀ ਨੂੰ ਭਾਉਂਦਾ ਹੈ ਤਿਵੇਂ ਸਾਡੀ ਰੱਖਿਆ ਕਰੋ। ਧਨਾਸਰੀ ਮਹੱਲਾ ਪੰਜਵਾਂ। ਜੀਵਾਂ ਦਾ ਮੋਹ ਕਰਕੇ ਸੰਸਾਰ ਵਿੱਚ ਫਸਣਾ ਅਤੇ ਸਤਿਗੁਰੂ ਜੀ ਆਪਣੀ ਪਰਮੇਸ਼ਰ ਦੇ ਨਾਲ ਪ੍ਰੀਤੀ ਦਾ ਅਨੇਕ ਦ੍ਰਿਸ਼ਟਾਂਤ ਦੇ ਕੇ ਵਰਣਨ ਕਰਦੇ ਆ। ਬਿਨ ਜਲ ਪ੍ਰਾਨ ਤਜੇ ਹੈ ਮੀਨਾ, ਜਿਨ ਜਲ ਸਿਉ ਹੇਤ ਬਢਾਇਓ। ਜਲ ਪਾਣੀ ਤੋਂ ਬਗੈਰ ਮੀਨਾ ਮੱਛੀ ਆਪਣੇ ਪ੍ਰਾਨ ਛੱਡ ਦਿੰਦੀ ਹੈ, ਜਿਸ ਨੇ ਕੇਵਲ ਜਲ ਪਾਣੀ ਨਾਲ ਹੀ ਹੇਤ ਪ੍ਰੇਮ ਵਧਾਇਆ ਹੋਇਆ ਸੀ। ਭਾਵ ਜਿਸ ਮੱਛੀ ਨੇ ਕੇਵਲ ਪਾਣੀ ਨਾਲ ਪਿਆਰ ਵਧਾਇਆ ਹੋਇਆ ਸੀ ਅਤੇ ਪਾਣੀ ਤੋਂ ਵਿਛੜ ਕੇ ਆਪਣੇ ਪ੍ਰਾਣ ਛੱਡ ਦਿੱਤੇ, ਭਾਵ ਮਰ ਗਈ ਪਰ ਪਾਣੀ ਨੇ ਉਸ ਦੀ ਰੱਖਿਆ ਨਹੀਂ ਕੀਤੀ। ਕਮਲ ਹੇਤ ਬਿਨਸਿਓ ਹੈ ਭਵਰਾ, ਉਨ ਮਾਰਗ ਨਿਕਸ ਨ ਪਾਇਓ। ਕੌਲ ਫੁੱਲ ਦੀ ਸੁਗੰਧੀ ਦੇ ਹੇਤ ਪ੍ਰੇਮ ਕਰਕੇ ਭੌਰਾ ਨਾਸ਼ ਹੋ ਜਾਂਦਾ ਹੈ, ਕਿਉਂਕਿ ਉਸਨੇ ਕਮਲ ਫੁੱਲ ਵਿੱਚੋਂ ਨਿਕਲਣੇ ਦਾ ਮਾਰਗ ਰਸਤਾ ਹੀ ਨਹੀਂ ਪਾਇਆ। ਭਾਵ ਕਮਲ ਫੁੱਲ ਵਿੱਚ ਸੁਗੰਧੀ ਲੈਣ ਵਾਸਤੇ ਭੌਰੇ ਨੇ ਆਪਣੀਆਂ ਨਾਸਾਂ ਕਮਲ ਵਿੱਚ ਲਪੇਟ ਕੇ ਰੱਖੀਆਂ। ਸੂਰਜ ਚੜ੍ਹਨ ਤੋਂ ਪਹਿਲਾਂ ਹੀ ਮਿੱਚੇ ਹੋਏ ਫੁੱਲਾਂ ਨੂੰ ਮਾਲੀਆਂ ਨੇ ਤੋੜ ਲਿਆ ਤੇ ਭੌਰੇ ਨੇ ਰਸਤਾ ਨਿਕਲਣ ਨੂੰ ਨਾ ਪਾਇਆ। ਫੁੱਲਾਂ ਦੇ ਨਾਲ ਤੇਲ ਵਿੱਚ ਕਾੜਿਆ ਗਿਆ। ਇਸੇ ਪ੍ਰਕਾਰ ਜਿਨ੍ਹਾਂ ਨੇ ਸ਼ਬਦ, ਸਪਰਸ਼, ਰੂਪ, ਰਸ, ਗੰਧ ਇਤਿਆਦਿ ਵਿਸ਼ਿਆਂ ਵਿੱਚ ਚਿੱਤ ਲਾਇਆ ਹੈ, ਉਹ ਦੁਖੀ ਹੋਣਗੇ। ਅਬ ਮਨ ਏਕਸ ਸਿਉ ਮੋਹ ਕੀਨਾ। ਹੇ ਭਾਈ, ਅਬ ਤੋਂ ਭਾਵ ਹੁਣ ਅਸੀਂ ਤਾਂ ਆਪਣੇ ਚਿੱਤ ਵਿੱਚ ਇੱਕ waheguru ਨਾਲ ਹੀ ਪ੍ਰੇਮ ਕੀਤਾ ਹੈ। ਮਰੈ ਨ ਜਾਵੈ ਸਦ ਹੀ ਸੰਗੇ, ਸਤਿਗੁਰ ਸਬਦੀ ਚੀਨਾ ਰਹਾਉ। ਜੋ ਪਰਮੇਸ਼ਰ ਨਾ ਤਾਂ ਮੌਤ ਦੇ ਵਸ ਪੈਂਦਾ ਹੈ ਤੇ ਨਾ ਹੀ ਕਿਤੇ ਵਿਛੜ ਕੇ ਜਾਂਦਾ ਹੈ, ਹਮੇਸ਼ਾ ਅੰਗ ਸੰਗ ਹੀ ਰਹਿੰਦਾ। ਜੋ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਉਪਦੇਸ਼ ਦੁਆਰਾ ਅਸੀਂ ਚੀਨਾ ਜਾਣਿਆ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਕਾਮ ਹੇਤ ਕੁੰਚਰ ਲੈ ਫਾਂਕਿਓ, ਓਹ ਪਰ ਵਸ ਭਇਓ ਵਿਚਾਰਾ। ਕਾਮ ਦੇ ਵਿੱਚ ਹੇਤ ਪ੍ਰੇਮ ਕਰਕੇ ਕੁੰਚਰ ਹਾਥੀ ਨੇ ਆਪਣੇ ਆਪ ਨੂੰ ਲੈ ਕੇ ਟੋਏ ਵਿੱਚ ਫਾਂਕਿਓ ਭਾਵ ਫਸਾ ਲਿਆ। ਉਹ ਵਿਚਾਰਾ ਹਾਥੀ ਕੈਦੀ ਹੋ ਕੇ ਪਰ ਪਰਾਏ ਵਸ ਅਧੀਨ ਹੋ ਗਿਆ। ਨਾਦ ਹੇਤ ਸਿਰ ਡਾਰਿਓ ਕੁਰੰਕਾ, ਉਸ ਹੀ ਹੇਤ ਬਿਦਾਰਾ। ਕੰਡੇ ਹੇੜੇ ਦਾ ਨਾਦ ਸ਼ਬਦ ਸੁਣਨ ਵਾਸਤੇ ਮੋਹ ਵਿੱਚ ਕੁਰੰਕਾ ਹਰਨ ਨੇ ਆਪ ਦੇ ਸਿਰ ਨੂੰ ਸ਼ਿਕਾਰੀਆਂ ਤੋਂ ਕਟਾ ਕੇ ਡਾਰੇ ਸੁੱਟ ਲਿਆ, ਭਾਵ ਥੱਲੇ ਡਿੱਗ ਪਿਆ। ਉਸ ਕੰਡੇ ਹੇੜੇ ਦੇ ਸ਼ਬਦ ਸੁਣਨ ਦੇ ਹੇਤ ਪ੍ਰੇਮ ਵਿੱਚ ਹੀ ਹਰਨ ਬਿਦਾਰਾ ਮਾਰਿਆ ਗਿਆ, ਕੱਟਿਆ ਗਿਆ। ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਦੇਖ ਕੁਟੰਬ ਲੋਭ ਮੋਹਿਓ ਪ੍ਰਾਨੀ, ਮਾਇਆ ਕਉ ਲਪਟਾਨਾ। ਇਸੇ ਪ੍ਰਕਾਰ ਕੁਟੰਬ ਇਸਤਰੀ ਤੋਂ ਵਧੇ ਪਰਿਵਾਰ ਨੂੰ ਵੇਖ ਕੇ ਪ੍ਰਾਨੀ ਜੀਵ ਭੋਗਾਂ ਦੇ ਲਾਲਚ ਵਿੱਚ ਮੋਹਿਆ ਗਿਆ ਹੈ ਅਤੇ ਮਾਇਆ ਨੂੰ ਇਕੱਤਰ ਕਰਨ ਵਿੱਚ ਹੀ ਫਸਿਆ ਪਿਆ। ਅਤ ਰਚਿਓ ਕਰ ਲੀਨੋ ਆਪਣਾ, ਉਨ ਛੋੜ ਸਰਾਪਰ ਜਾਨਾ। ਸੋ ਇਸ ਦਾ ਪਹਿਲਾ ਪਾਠ ਇਕੱਠਾ ਹੈ ਸਰਾਪਰ, ਦੂਸਰਾ ਪਾਠ ਇਸ ਦਾ ਡੈਸ਼ ਲਾ ਕੇ ਵੀ ਹੈ ਸਰਾ ਪਰ। ਕਹਿੰਦੇ ਮਾਇਆ ਦੇ ਮੋਹ ਵਿੱਚ ਜੀਵ ਅਤਿਅੰਤ ਰਚ ਰਿਹਾ। ਇਸ ਜੀਵ ਨੇ ਤਾਂ ਸਭ ਕੁਝ ਆਪਣਾ ਹੀ ਕਰ ਲਿਆ ਹੈ, ਭਾਵ ਆਪਣੀ ਹੀ ਮੇਰ ਕਰ ਲਈ ਹੈ। ਪਰ ਜਦੋਂ ਕਾਲ ਆ ਗਿਆ ਤਾਂ ਉਹਨਾਂ ਪਦਾਰਥਾਂ ਨੂੰ ਛੱਡ ਕੇ ਜੀਵ ਨੇ ਸਰਾਪਰ ਹੁੰਦਾ ਜ਼ਰੂਰ ਬਰ ਜ਼ਰੂਰ ਚਲੇ ਹੀ ਜਾਣਾ ਹੈ। ਬਿਨ ਗੋਬਿੰਦ ਅਵਰ ਸੰਗ ਨੇਹਾ, ਉਹ ਜਾਣੋ ਸਦਾ ਦੁਹੇਲਾ। ਇਸ ਕਰਕੇ ਹੇ ਭਾਈ, ਜਿਹੜਾ ਗੋਬਿੰਦ ਪਰਮੇਸ਼ਰ ਤੋਂ ਬਗੈਰ ਹੋਰ ਨੇਹਾ ਪ੍ਰੇਮ ਕਰਨਾ ਹੈ, ਉਹ ਉਸ ਨੂੰ ਹਮੇਸ਼ਾ ਦੁਹੇਲਾ ਦੁਖਦਾਇਕ ਹੀ ਜਾਣੋ। ਕਹੋ ਨਾਨਕ ਗੁਰ ਇਹ ਬੁਝਾਇਓ, ਪ੍ਰੀਤ ਪ੍ਰਭੂ ਸਦ ਕੇਲਾ। ਸਤਿਗੁਰੂ ਜੀ ਕਹੋ ਤੋਂ ਭਾਵ ਕਥਨ ਕਰਦੇ ਆ ਕਿ ਇਹ ਸਾਨੂੰ ਗੁਰ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਉਪਦੇਸ਼ ਦੁਆਰਾ ਬੁਝਾਇਓ ਸਮਝਾ ਦਿੱਤਾ ਹੈ ਕਿ ਪ੍ਰਭੂ waheguru ਨਾਲ ਪ੍ਰੀਤੀ ਕਰਨ ਵਾਲੇ ਨੂੰ ਹਮੇਸ਼ਾ ਹੀ ਕੇਲਾ ਆਨੰਦ ਬਣਿਆ ਰਹਿੰਦਾ, ਹਮੇਸ਼ਾ ਹੀ ਖੁਸ਼ੀਆਂ ਖੇੜੇ ਬਣੇ ਰਹਿੰਦੇ। ਧਨਾਸਰੀ ਮਹੱਲਾ ਪੰਜਵਾ। ਕਰ ਕਿਰਪਾ ਦਿਓ ਮੋਹਿ ਨਾਮਾ, ਬੰਧਨ ਤੇ ਛੁਟਕਾਏ। ਸਤਿਗੁਰਾਂ ਨੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਮੈਨੂੰ ਅੰਮ੍ਰਿਤ ਨਾਮ ਬਖਸ਼ ਦਿੱਤਾ ਹੈ ਅਤੇ ਜੰਮਣ ਮਰਨ ਦੇ, ਕਰਤਾ ਭੋਗਤਾ ਦੇ, ਕਰਮਾਂ ਧਰਮਾਂ ਦੇ ਇਤਿਆਦ ਸਾਰੇ ਬੰਧਨਾਂ ਤੋਂ ਛੁਡਾ ਲਿਆ ਹੈ। ਮਨ ਤੇ ਬਿਸਰਿਓ ਸਗਲੋ ਧੰਦਾ, ਗੁਰ ਕੀ ਚਰਣੀ ਲਾਏ। ਸਾਰੇ ਧੰਦਿਆਂ ਦਾ ਸਮੁਦਾਇ ਮਨ ਤੋਂ ਮਹਾਰਾਜ ਦੀ ਕਿਰਪਾ ਕਰਕੇ ਬਿਸਰਿਓ ਵਿਸਰ ਗਿਆ ਹੈ, ਕਿਉਂਕਿ ਪਰਮੇਸ਼ਰ ਨੇ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਨੇ ਸਾਨੂੰ ਗੁਰ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਲਾ ਦਿੱਤਾ ਹੈ। ਸਾਧ ਸੰਗ ਚਿੰਤ ਬਿਰਾਨੀ ਛਾਡੀ। ਸਤ ਸੰਗਤ ਦੇ ਨਾਲ ਮਿਲ ਕਰਕੇ ਸੰਸਾਰ ਦੀ ਅਣਹੋਏ ਪਰਿਵਾਰ ਦੀ ਦੇਹ ਦੀ ਬਿਰਾਨੀ ਕਹੀਏ ਬਗਾਨੀ ਚਿੰਤਾ ਝੋਰੇ ਛੱਡ ਦਿੱਤੇ। ਅਹੰ ਬੁੱਧ ਮੋਹ ਮਨ ਬਾਸਨ ਦੇ ਕਰ ਗੜਹਾ ਗਾਡੀ ਰਹਾਉ। ਅਹੰ ਕਹੀਏ ਹੰਕਾਰ ਵਾਲੀ ਬੁੱਧ ਬੁੱਧੀ ਸੰਬੰਧੀਆਂ ਦਾ ਮੋਹ ਤੇ ਮਨ ਦੀਆਂ ਸੁੱਤ ਬਿਤ ਲੋਕ ਈਖਨਾ ਤੀਨੀ ਵਾਸ਼ਨਾ ਨੂੰ ਵਿਚਾਰ ਰੂਪੀ ਗੜਹਾ ਟੋਆ ਪੁੱਟ ਕਰਕੇ ਉਸ ਵਿੱਚ ਪਾ ਕੇ ਉੱਤੇ ਵਿਰਾਗ ਰੂਪੀ ਮਿੱਟੀ ਪਾ ਕੇ ਗਾਡੀ ਦੱਬ ਦਿੱਤਾ ਹੈ। ਰਹਾਉ। ਨਾ ਕੋ ਮੇਰਾ ਦੁਸ਼ਮਨ ਰਹਿਆ, ਨਾ ਹਮ ਕਿਸਕੇ ਬੈਰਾਈ। ਹੁਣ ਗੁਰਾਂ ਦੀ ਸਾਧ ਸੰਗਤ ਦੀ ਕਿਰਪਾ ਕਰਕੇ ਸਾਡੇ ਨਿਸ਼ਚੇ ਵਿੱਚ ਨਾ ਕੋਈ ਮੇਰਾ ਭਾਵ ਸਾਡਾ ਦੁਸ਼ਮਣ ਵੈਰੀ ਰਿਹਾ ਤੇ ਨਾ ਹੀ ਹਮ ਅਸੀਂ ਕਿਸੇ ਦੇ ਬੈਰਾਈ ਵੈਰ ਕਰਨ ਵਾਲੇ। ਬ੍ਰਹਮ ਪਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ। ਬ੍ਰਹਮ ਪਰਮੇਸ਼ਰ ਨੇ ਹੀ ਸੰਸਾਰ ਦਾ ਖਿਲਾਰਾ ਕੀਤਾ ਹੋਇਆ ਹੈ ਤੇ ਸਾਰਾ ਪਸਰਿਆ ਹੋਇਆ ਪ੍ਰਪੰਚ ਬ੍ਰਹਮ ਭੀਤਰ ਵਿੱਚ ਮਿਲਿਆ ਹੋਇਆ। ਜਿਸ ਬ੍ਰਹਮ ਵਿਆਪਕ ਪਰਮੇਸ਼ਰ ਨੇ ਜਗਤ ਪਸਾਰੇ ਨੂੰ ਪਸਰਿਆ ਹੈ, ਉਸ ਨੂੰ ਹਿਰਦੇ ਭੀਤਰ ਵਿੱਚ ਸਾਰਿਆਂ ਵਿੱਚ ਨਿਸ਼ਚੈ ਕੀਤਾ ਹੈ। ਪਰ ਇਹ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਤੋਂ ਸੋਝੀ ਗਿਆਤ ਪਾਉਣਾ ਕੀਤੀ ਹੈ। ਇਸ ਕਰਕੇ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਹੇ ਭਾਈ, ਹਮ ਅਸੀਂ ਤਾਂ ਸਾਰਿਆਂ ਨੂੰ ਆਪਣੇ ਮੀਤ ਮਿੱਤਰ ਬਣਾਉਣਾ ਕੀਤਾ ਹੈ। ਹਮ ਅਸੀਂ ਸਾਰਿਆਂ ਦੇ ਸੱਜਣ ਪਿਆਰੇ ਬਣ ਗਏ ਹਾਂ। ਦੂਰ ਪਰਾਇਓ ਮਨ ਕਾ ਬਿਰਹਾ, ਤਾ ਮੇਲ ਕੀਓ ਮੇਰੈ ਰਾਜਨ। ਜਦ ਮਨ ਦਾ ਪਰਮੇਸ਼ਰ ਨਾਲੋਂ ਬਿਰਹਾ ਵਿਛੋੜਾ ਪਾਉਣ ਵਾਲੇ ਵਿਸ਼ਿਆਂ ਦਾ ਹੰਗਤਾ ਮਮਤਾ ਦਾ ਸਮੁਦਾਇ ਦੂਰ ਹੋ ਗਿਆ, ਤਦੋਂ ਸਾਡੇ ਰਾਜਨ ਪ੍ਰਕਾਸ਼ ਰੂਪ ਪਰਮੇਸ਼ਰ waheguru ਜੀ ਨੇ ਸਾਡਾ ਮਿਲਾਪ ਆਪਣੇ ਵਿੱਚ ਕੀਤਾ, ਭਾਵ ਏਕਤਾ ਬਖਸ਼ਣਾ ਕੀਤੀ। ਬਿਨਸਿਓ ਢੀਠਾ ਅੰਮ੍ਰਿਤ ਬੂਠਾ, ਸ਼ਬਦ ਲੱਗੋ ਗੁਰ ਮੀਠਾ। ਜਦੋਂ ਗੁਰ ਸਤਿਗੁਰਾਂ ਦਾ ਸ਼ਬਦ ਉਪਦੇਸ਼ ਮਨ ਨੂੰ ਮਿੱਠਾ ਪਿਆਰਾ ਲੱਗਿਆ, ਤਾਂ ਢੀਠਪੁਣਾ ਭਾਵ ਕਠੋਰਤਾਈ ਵਾਲਾ ਸੁਭਾਅ ਬਿਨਸਿਓ ਨਾਸ਼ ਹੋ ਗਿਆ ਅਤੇ ਅੰਤঃਕਰਨ ਵਿੱਚ ਅੰਮ੍ਰਿਤ ਨਾਮ ਬੂਠਾ ਵਸ ਗਿਆ।
ਜਲ ਥਲ ਮਹੀਅਲ ਸਰਬ ਨਿਵਾਸੀ, ਨਾਨਕ ਰਮਈਆ ਡੀਠਾ। ਜੋ ਪਰਮੇਸ਼ਰ ਪਾਣੀ ਵਾਲੀਆਂ ਥਾਵਾਂ, ਥਲ ਖੁਸ਼ਕ ਥਾਵਾਂ, ਮਹੀਅਲ ਵਿੱਚ ਧਰਤੀ ਤੇ ਅਲ ਆਕਾਸ਼ ਆਦਿਕ ਸਾਰਿਆਂ ਥਾਵਾਂ ਵਿੱਚ ਨਿਵਾਸ ਕਰ ਰਿਹਾ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਸ ਰਮਈਆ ਸਰਬ ਵਿਆਪਕ ਪਰਮੇਸ਼ਰ ਨੂੰ ਸਾਖਿਆਤ ਕਰਕੇ ਸਵੈ ਅਨੁਭਵ ਰੂਪ ਕਰਕੇ ਵੇਖ ਲਿਆ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।